Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਐੜੇ ਦੀ, ਠੀਕ ਹੈ? Now let's start. Number 1 ਤੇ ਹੈ ਆਸ਼ੀਸ਼, ਸ਼ੁਭ ਇੱਛਾ। ਬਜ਼ੁਰਗ ਹਮੇਸ਼ਾ ਆਪਣੇ ਬੱਚਿਆਂ ਨੂੰ ਅਸੀਸਾਂ ਦਿੰਦੇ ਹਨ। ਬਜ਼ੁਰਗ ਮਤਲਬ ਬੁੱਢੇ ਲੋਕ ਜਿਹਨੂੰ ਅਸੀਂ ਕਹਿ ਸਕਦੇ ਹਾਂ, ਠੀਕ ਹੈ? ਆਪਣੇ ਬੱਚਿਆਂ ਨੂੰ ਹਮੇਸ਼ਾ ਇੱਛਾ, ਅਸ਼ੀਸ਼ਾਂ ਹੀ ਦਿੰਦੇ ਰਹਿੰਦੇ ਹਨ, ਠੀਕ ਹੈ? ਨੰਬਰ ਸੈਕਿੰਡ ਹੈ ਆਪ ਹੁੰਦਰਾ, ਆਪਣੀ ਮਰਜ਼ੀ ਕਰਨ ਵਾਲਾ। ਆਪ ਹੁੰਦਰਾ ਬੱਚਾ ਜ਼ਿੰਦਗੀ ਵਿੱਚ ਤਰੱਕੀ ਨਹੀਂ ਕਰ ਸਕਦਾ। ਨੰਬਰ ਥਰਡ, ਆਲ੍ਹਣਾ, ਪੰਛੀ ਦੁਆਰਾ ਤਿੱਲਿਆਂ ਦਾ ਬਣਿਆ ਘਰ, ਯਾਨੀ ਕਿ ਜਿਹੜੇ ਪੰਛੀ ਹੁੰਦੇ ਉਹਨਾਂ ਦੁਆਰਾ ਉਹ ਤਿੱਲੇ ਇਕੱਠੇ ਕਰ ਕਰਕੇ ਘਰ ਬਣਾਉਂਦੇ ਆ। ਬਿਜੜੇ ਦਾ ਆਲ੍ਹਣਾ ਸਭ ਪੰਛੀਆਂ ਦੇ ਆਲ੍ਹਣਿਆਂ ਤੋਂ ਸੋਹਣਾ ਹੁੰਦਾ ਹੈ, ਠੀਕ ਹੈ? ਨੈਕਸਟ ਨੰਬਰ 4, ਆਹਰ, ਕੰਮ। ਤਾਈ ਰੱਜੀ ਸਾਰਾ ਦਿਨ ਕਿਸੇ ਨਾ ਕਿਸੇ ਆਹਰ ਵਿੱਚ ਲੱਗੀ ਰਹਿੰਦੀ ਹੈ, ਯਾਨੀ ਕਿ ਕਿਸੇ ਨਾ ਕਿਸੇ ਕੰਮ ਵਿੱਚ ਉਹ ਲੱਗੀ ਰਹਿੰਦੀ ਹੈ। ਅਸ਼ ਅਸ਼ ਕਰਨਾ, ਵਾਹ ਵਾਹ ਕਰਨਾ। ਹਰਭਜਨ ਦੀ ਖੇਡ ਵੇਖ ਕੇ ਦਰਸ਼ਕ ਅਸ਼ ਅਸ਼ ਕਰ ਉੱਠੇ। ਨੈਕਸਟ ਨੰਬਰ 6 ਹੈ ਆਜ਼ਾਦੀ, ਸੁਤੰਤਰਤਾ। ਭਾਰਤ ਨੇ 15 ਅਗਸਤ 1947 ਨੂੰ ਆਜ਼ਾਦੀ ਪ੍ਰਾਪਤ ਕੀਤੀ। ਨੈਕਸਟ ਆਹਾਰ, ਕੰਮ ਰੁਝੇਵਾ। ਉਹ ਸਵੇਰ ਤੋਂ ਸ਼ਾਮ ਤੱਕ ਕਿਸੇ ਨਾ ਕਿਸੇ ਆਹਾਰ ਵਿੱਚ ਲੱਗਾ ਰਹਿੰਦਾ ਹੈ। ਇਹ ਦੋਨੋਂ ਸੇਮ ਹੋ ਗਏ, ਆਹਾਰ ਤੇ ਹੈ, ਠੀਕ ਹੈ? ਕੰਮ ਰੁਝੇਵਾ ਵੀ ਹੋ ਸਕਦਾ ਇਹਦਾ ਮਤਲਬ। ਤੁਸੀਂ ਇਹ ਵੀ ਵਾਕ ਲਿਖ ਸਕਦੇ ਹੋ, ਇਹ ਵੀ ਲਿਖ ਸਕਦੇ ਹੋ ਜਾਂ ਆਪਣੇ ਵੱਲੋਂ ਵੀ ਕੋਈ ਬਣਾ ਸਕਦੇ ਹੋ, ਠੀਕ ਹੈ? ਨੰਬਰ 8 ਹੈ ਅਣਖ, ਸਵੈਮਾਨ। ਬੰਦੇ ਨੂੰ ਅਣਖ ਨਾਲ ਜੀਣਾ ਚਾਹੀਦਾ ਹੈ ਤੇ ਕਿਸੇ ਦੇ ਥੱਲੇ ਲੱਗ ਕੇ ਨਹੀਂ ਰਹਿਣਾ ਚਾਹੀਦਾ। ਅਲਬੇਲੇ, ਬੇਪਰਵਾਹ। ਪੰਜਾਬੀ ਨੌਜਵਾਨ ਅਲਬੇਲੇ ਸੁਭਾਅ ਦੇ ਮਾਲਕ ਹਨ। ਨੰਬਰ 10, ਅੰਦਾਜ਼, ਢੰਗ। ਮੈਨੂੰ ਉਸ ਦਾ ਗੱਲ ਕਰਨ ਦਾ ਅੰਦਾਜ਼ ਪਸੰਦ ਆਇਆ। ਨੈਕਸਟ ਹੈ ਆਪ ਮੁਹਾਰਾ, ਬੇਕਾਬੂ। ਜੇਕਰ ਤੁਸੀਂ ਬੱਚਿਆਂ ਦੀਆਂ ਆਦਤਾਂ ਉੱਪਰ ਕਾਬੂ ਨਹੀਂ ਰੱਖੋਗੇ ਤਾਂ ਉਹ ਆਪ ਮੁਹਾਰੇ ਹੋ ਜਾਣਗੇ, ਯਾਨੀ ਕਿ ਬੇਕਾਬੂ ਹੋ ਜਾਣਗੇ, ਕਿਸੇ ਦੀ ਕੋਈ ਵੀ ਗੱਲ ਨਹੀਂ ਮੰਨਣਗੇ। ਨੰਬਰ 12 ਤੇ ਹੈ ਅਕਸਰ, ਆਮ ਕਰਕੇ। ਮੈਂ ਅਕਸਰ ਆਪਣੇ ਕਾਰੋਬਾਰ ਦੇ ਸੰਬੰਧ ਵਿੱਚ ਦਿੱਲੀ ਜਾਂਦਾ ਹੁੰਦਾ ਹਾਂ। ਅਦੁੱਤੀ ਲਾਸਾਨੀ। ਵਾਰਸ ਸ਼ਾਹ ਅਦੁੱਤੀ ਵਿਦਵਤਾ ਦਾ ਮਾਲਕ ਸੀ। ਅਦਾਕਾਰ, ਨਾਟਕ ਖੇਡਣ ਵਾਲੇ। ਰਾਮਲੀਲਾ ਖੇਡਣ ਵਾਲੇ ਵਿਅਕਤੀ ਕਸਬੀ ਅਦਾਕਾਰ ਹੁੰਦੇ ਹਨ। ਕਸਬੀ ਮਤਲਬ ਪੇਸ਼ਾਵਰ। ਅਕਸਰ, ਆਮ ਕਰਕੇ। ਸਾਉਣ ਦੇ ਮਹੀਨੇ ਵਿੱਚ ਅਕਸਰ ਮੀਂਹ ਪੈਂਦਾ ਹੈ।
ਨੰਬਰ 16, ਅਭਿਮਾਨ, ਅਹੰਕਾਰ। ਅਭਿਮਾਨ ਬੰਦੇ ਨੂੰ ਲੈ ਡੁੱਬਦੀ ਹੈ, ਯਾਨੀ ਕਿ ਹੰਕਾਰ, ਘਮੰਡ ਵੀ ਜਿਹਨੂੰ ਅਸੀਂ ਹਿੰਦੀ 'ਚ ਕਹਿੰਦੇ ਆ, ਠੀਕ ਹੈ। ਅਡੋਲ, ਜੋ ਡੋਲੇ ਨਾ। ਗੁਰੂ ਤੇਗ ਬਹਾਦਰ ਜੀ ਨੇ ਅਡੋਲ ਰਹਿੰਦਿਆਂ ਸ਼ਹੀਦੀ ਦਿੱਤੀ, ਯਾਨੀ ਕਿ ਬਿਨਾਂ ਡਰੇ, ਅਡੋਲ, ਇੱਕ ਗੱਲ ਤੇ ਦ੍ਰਿੜ ਹੀ ਰਹੇ ਉਹ, ਘਬਰਾਏ ਨਹੀਂ, ਠੀਕ ਹੈ। ਆਕੀ ਹੋਣਾ, ਬਾਗੀ ਹੋਣਾ। ਹਰਨਾਸ਼ਕ ਆਪਣੇ ਪੁੱਤਰ ਦਾ ਆਪਣੇ ਤੋਂ ਆਕੀ ਹੋਣਾ ਬਰਦਾਸ਼ਤ ਨਹੀਂ ਕਰ ਸਕਿਆ। ਹਰਨਾਸ਼ਕ ਦਾ ਪੁੱਤਰ ਕੌਣ ਸੀ? ਪ੍ਰਹਿਲਾਦ। ਤੇ ਉਹ ਕਿਹਦੀ ਭਗਤੀ ਕਰਦਾ ਸੀ? ਵਿਸ਼ਨੂੰ ਦੀ, ਠੀਕ ਹੈ ਨਾ? ਤੇ ਉਹ ਆਪਣੇ ਪੁੱਤਰ ਨੂੰ ਕਹਿੰਦਾ ਸੀ ਕਿ ਉਹ ਮੇਰੀ ਭਗਤੀ ਕਰੇ, ਪਰ ਉਹ ਉਹਦੀ ਨਹੀਂ ਕਰਦਾ ਸੀ। ਇਸ ਕਰਕੇ ਉਹ ਆਪਣੇ ਪੁੱਤਰ ਦਾ ਆਕੀ ਹੋਣਾ ਬਰਦਾਸ਼ਤ ਨਹੀਂ ਕਰ ਸਕਦਾ। ਆਂਚ ਨਾ ਆਉਣੀ, ਕੁਛ ਵੀ ਨਾ ਵਿਗੜਨਾ। ਪਰਮਾਤਮਾ ਦੀ ਮਿਹਰ ਹੋਏ ਤਾਂ ਕੋਈ ਕਿਸੇ ਦਾ ਬਾਲ ਵੀ ਵਿਗੜਨ ਜਾਂ ਆਂਚ ਨਹੀਂ ਆ ਸਕਦੀ। ਕਿ ਜੇ ਉੱਤੇ ਪਰਮਾਤਮਾ ਦੀ ਮਿਹਰ ਹੋਏ ਤੇ ਕੋਈ ਉਸਦਾ ਕੁਛ ਵੀ ਨਹੀਂ ਵਿਗਾੜ ਸਕਦਾ, ਕਿ ਉੱਤੇ ਕੋਈ ਵੀ ਆਂਚ ਨਹੀਂ ਆ ਸਕਦੀ, ਠੀਕ ਹੈ। ਅਯੋਕੀ, ਅਦੁੱਤੀ। ਅਯੋਕੀ ਦਾ ਅੱਜ ਕੱਲ੍ਹ। ਪੰਜਾਬ ਦੀ ਅਯੋਕੀ ਕਬੱਡੀ ਨੂੰ ਦਾਇਰੇ ਵਾਲੀ ਕਬੱਡੀ ਕਿਹਾ ਜਾਂਦਾ ਹੈ। ਇਹ ਅੰਡਰਲਾਈਨ ਮਿਸ ਹੋ ਗਈ, ਤੁਸੀਂ ਅੰਡਰਲਾਈਨ ਕਰਨਾ ਇੱਥੇ ਵੀ, ਇੱਥੇ ਵੀ ਜਿੱਥੇ ਇਹ ਲਿਖੇ ਹੈ ਵਾਕ, ਤੇ ਨਾਲ ਇੱਥੇ ਜੇ ਖਤਮ ਹੁੰਦੇ ਜਿੱਥੇ ਲਾਈਨ ਲੀਫ ਹੈ, ਠੀਕ ਹੈ। ਨੈਕਸਟ, ਅਨੁਮਾਨ, ਅੰਦਾਜ਼ਾ। ਮੌਸਮ ਵਿਭਾਗ ਦੇ ਅਨੁਮਾਨ ਅਨੁਸਾਰ ਕੱਲ੍ਹ ਮੀਂਹ ਪਵੇਗਾ। ਕਿ ਮੌਸਮ ਵਿਭਾਗ ਦੀ ਜਾਣਕਾਰੀ, ਵੈਦਰ ਅਸੀਂ ਦੇਖਦੇ ਹਾਂ ਨਾ ਗੂਗਲ 'ਚ, ਉੱਥੇ ਦਿੱਤਾ ਹੁੰਦਾ ਕਿ ਅੱਜ ਇਹ ਬਾਰਿਸ਼ ਹੋਏਗੀ ਕਿ ਅੱਜ ਨਹੀਂ ਹੋਏਗੀ, ਠੀਕ ਹੈ, ਅਨੁਮਾਨ ਦੇ ਅਨੁਸਾਰ। ਆਂਡਾ ਆਕਾਰ, ਆਂਡੇ ਵਰਗਾ ਗੋਲ। ਇਹ ਮੋਬਾਈਲ ਫੋਨ ਬਿਲਕੁਲ ਗੋਲ ਨਹੀਂ, ਸਗੋਂ ਆਂਡਾ ਆਕਾਰ ਹੈ, ਠੀਕ ਹੈ। ਨੈਕਸਟ 23 ਹੈ ਅਗਿਆਨਤਾ, ਅਣਜਾਣਤਾ। ਅਖਬਾਰਾਂ ਪੜ੍ਹਨ ਨਾਲ ਮਨੁੱਖ ਦੀ ਬਹੁਤ ਸਾਰੀਆਂ ਗੱਲਾਂ ਬਾਰੇ ਅਗਿਆਨਤਾ ਦੂਰ ਹੋ ਜਾਂਦੀ ਹੈ। ਯਾਨੀ ਕਿ ਨਿਊਜ਼ਪੇਪਰ 'ਚ ਕਿੰਨੀਆਂ ਖਬਰਾਂ ਦਿੱਤੀਆਂ ਹੁੰਦੀਆਂ, ਜਿਹੜੀ ਸਾਨੂੰ ਉਵੇਂ ਨਹੀਂ ਪਤਾ ਚੱਲਦੀਆਂ, ਤੇ ਜੇ ਉਹ ਨਿਊਜ਼ਪੇਪਰ ਪੜ੍ਹਦਾ ਤਾਂ ਉਹਨੂੰ ਕਾਫੀ ਨੌਲੇਜ ਹੋ ਜਾਂਦੀ, ਠੀਕ ਹੈ। ਅਧਿਐਨ, ਪੜ੍ਹਾਈ। ਉਸਨੇ ਜਪਜੀ ਸਾਹਿਬ ਦਾ ਡੂੰਘਾ ਅਧਿਐਨ ਕੀਤਾ ਹੈ। ਆਪ ਮੁਹਾਰਾ, ਆਪ ਹੁੰਦਰਾ। ਰਾਮ ਆਪ ਮੁਹਾਰਾ ਹੈ, ਉਹ ਨਾ ਮਾਪਿਆਂ ਦੇ ਕਹੇ ਲੱਗਦਾ ਹੈ ਤੇ ਨਾ ਹੀ ਅਧਿਆਪਕ ਦਾ, ਯਾਨੀ ਕਿ ਉਹ ਆਪਣੀ ਮਰਜ਼ੀ ਦਾ ਆਪ ਮਾਲਿਕ ਹੈ। ਅਸਲਾ ਖਾਨਾ, ਹਥਿਆਰ ਘਰ। ਮਹਾਰਾਜਾ ਰਣਜੀਤ ਸਿੰਘ ਦੇ ਅਸਲੇ ਖਾਨੇ ਵਿੱਚ ਬਹੁਤ ਸਾਰੇ ਹਥਿਆਰ ਸਨ, ਠੀਕ ਹੈ। ਇਹ ਤੁਸੀਂ ਆਪਣੀ ਵਾਕਾਂ ਦੀ ਵਿੱਚ ਵਰਤੋਂ ਦੀ ਕਾਪੀ 'ਚ ਬਣਾਉਣਾ ਹੈ। ਇਹ ਵੀ ਅਸੀਂ ਊੜਾ ਐੜਾ ਈੜੀ ਐਵੇਂ ਸਟਾਰਟ ਕਰਾਂਗੇ, ਠੀਕ ਹੈ। ਜਿਵੇਂ ਅਸੀਂ ਮੁਹਾਵਰੇ ਕੀਤੇ ਆ, ਹੁਣ ਅਸੀਂ ਇਹਦੀ ਸੀਰੀਜ਼ ਚਲਾਵਾਂਗੇ, ਠੀਕ ਹੈ।